ਕਹਿੰਦੇ ਸਸਤੇ ਲੋਕ ਬਦਲ ਜ਼ਰੂਰ ਜਾਂਦੇ ਆ ਪਰ ਸੱਚ ਜਾਣੀ ਸਬਕ ਬੜੇ ਡੂੰਘੇ ਸਿਖਾ ਕੇ ਜਾਂਦੇ ਆ ਕਹਿੰਦੇ ਜ਼ਿੰਦਗੀ ਦੀ ਲੜਾਈ ਨਾ ਕੱਲਿਆਂ ਲੜਨੀ ਪੈਂਦੀ ਆ ਲੋਕ ਸਿਰਫ ਤਸੱਲੀਆਂ ਦਿੰਦੇ ਆ ਸੱਚ ਜਾਣੀ ਸਾਥ ਨਹੀਂ ਕਹਿੰਦੇ ਖਾਮੋਸ਼ੀ ਨਾਲ ਬਣਾਉਂਦੇ ਰਹੋ ਪਹਿਚਾਨ ਆਪਣੀ ਸੱਚ ਜਾਣਿਓ ਇੱਕ ਦਿਨ ਹਵਾ ਵੀ ਤੁਹਾਡਾ ਨਾਮ ਗੂੰਗੁਣਾਏਗੀ ਕਹਿੰਦੇ ਪਤਾ ਨਹੀਂ ਕਿੰਨੇ ਕੁ ਰਿਸ਼ਤੇ ਤਬਾਹ ਕਰਤੇ ਇਸ ਗਲਤ ਫਹਿਮੀ ਨੇ ਕਿ ਮੈਂ ਸਹੀ ਹਾਂ ਬਸ ਮੈਂ ਹੀ ਸਹੀ ਹਾਂ ਕਹਿੰਦੇ ਲਫ਼ਜ਼ ਇੱਕ ਇਹੋ ਜਿਹੀ ਚੀਜ਼ ਆ ਜਾਂ ਤਾਂ ਬੰਦਾ ਦਿਲ ਚ ਉਤਰ ਜਾਂਦਾ ਆ ਤੇ ਜਾਂ ਫਿਰ ਦਿਲ ਤੋਂ ਹੀ ਉਤਰ ਜਾਂਦਾ ਆ ਕਹਿੰਦੇ ਚਾਹੇ ਤੁਹਾਨੂੰ ਕੋਈ ਕਿੰਨਾ ਵੀ ਚੰਗਾ ਲੱਗਦਾ ਆ ਪਰ ਅਗਰ ਉਹ ਤੁਹਾਡੀ ਇੱਜ਼ਤ ਨਹੀਂ ਕਰਦਾ ਨਾ ਤਾਂ ਉਹਦੀ ਬੇਕਦਰੀ ਨਾਲ ਉਹ ਚੰਗਾ ਆ ਤੁਸੀਂ ਬੜੀ ਇੱਜ਼ਤ ਨਾਲ ਉਸ ਬੰਦੇ ਤੋਂ ਦੂਰ ਹੋ ਜਾਓ ਕਹਿੰਦੇ ਕਈ ਵਾਰੀ ਕੋਈ ਚੰਗਾ ਇਨਸਾਨ ਨਾ ਇਸ ਤਰ੍ਹਾਂ ਹਾਰ ਜਾਂਦਾ ਆ ਚੁੱਪ ਰਹਿੰਦੇ ਰਹਿੰਦੇ ਸਬਰ ਕਰਦੇ ਕਰਦੇ ਦੂਸਰੇ ਦੀਆਂ ਗੱਲਾਂ ਸਹੰਦੇ ਸਹੰਦੇ ਤੇ ਸਫਾਈਆਂ ਦਿੰਦੇ ਦਿੰਦੇ ਕਹਿੰਦੇ ਬਾਹਰੋਂ ਆਪਦੇ ਮਤਲਬ ਵਾਸਤੇ ਕੋਈ ਸਾਨੂੰ ਭਾਵੇਂ ਕਿੰਨਾ ਵੀ ਚੰਗਾ ਜਾਂ ਮਾੜਾ ਆਖੀ ਜਾਵੇ ਕੋਈ ਮਤਲਬ ਨਹੀਂ ਅਜੀ ਕੀ ਹੋ ਜਿਆ ਸਿਰਫ ਦੋ ਜਣੇ ਜਾਣਦੇ ਆ ਇੱਕ ਅਸੀਂ ਖੁਦ ਤੇ ਇੱਕ ਸਾਡਾ ਖੁਦਾ ਕਹਿੰਦੇ ਮੁੱਲ ਹਮੇਸ਼ਾ ਅੱਖਰਾਂ ਦਾ ਪੈਂਦਾ ਆ ਸਚਨਾ ਫਿਰ ਚਾਹੇ ਕਲਮ ਭਾਵੇਂ ਸੋਨੇ ਦੀ ਹੋਵੇ ਜਾਂ ਫਿਰ ਪਿੱਤਲ ਦੀ ਕਿਸੇ ਨੂੰ ਉਜਾੜ ਕੇ ਵਸਿਆ ਤਾਂ ਤੂੰ ਕੀ ਵਸਿਆ ਕਿਸੇ ਨੂੰ ਰਵਾ ਕੇ ਹੱਸਿਆ ਤਾਂ ਤੂੰ ਕੀ ਹੱਸਿਆ ਕਹਿੰਦੇ ਆਪਦੇ ਆਪ ਨੂੰ ਨਾ ਤੁਸੀਂ ਉਸ ਦੀਵੇ ਵਰਗਾ ਬਣਾਓ ਜਿਹੜਾ ਗਰੀਬ ਦੀ ਝੌਂਪੜੀ 'ਚ ਵੀ ਓਨਾ ਹੀ ਚਾਨਣ ਦਿੰਦਾ ਆ ਜਿੰਨਾ ਉਹ ਕਿਸੇ ਅਮੀਰ ਦੇ ਮਹਿਲ 'ਚ ਚਾਨਣ ਦਿੰਦਾ ਆ ਗਲਤੀ ਹੋਣਾ ਸੁਭਾਵਿਕ ਮੰਨ ਲੈਣਾ ਸਿਆਣਾ ਪਾ ਤੇ ਉਸ ਗਲਤੀ ਨੂੰ ਸੁਧਾਰ ਲੈਣਾ ਇਹ ਹੀ ਜ਼ਿੰਦਗੀ ਦੀ ਤਰੱਕੀ ਆ ਕਹਿੰਦੇ ਦਿਲਾਂ 'ਚ ਖੋਟ ਤੇ ਜ਼ੁਬਾਨ ਤੋਂ ਬਹੁਤਾ ਪਿਆਰ ਕਰਦੇ ਨੇ ਸੱਚ ਜਾਣੀ ਅੱਜ ਕੱਲ ਬਹੁਤੇ ਲੋਕ ਬਸ ਆਹੀ ਵਪਾਰ ਕਰਦੇ ਨੇ ਜੇ ਤਾਂ ਦਿਲ ਵੱਡਾ ਹੋਵੇ ਨਾ ਤਾਂ ਸੱਚ ਜਾਣੀ ਦੋਸਤ ਬਣਦੇ ਆ ਪਰ ਜੇ ਤੇਰੀ ਅਕਲ ਵੱਡੀ ਹੋਵੇ ਨਾ ਫਿਰ ਦੁਸ਼ਮਣੀ ਦੁਸ਼ਮਣ ਦੁਸ਼ਮਣੀ ਦੁਸ਼ਮਣ ਬਣਦੇ ਕਹਿੰਦੇ ਟੁੱਟ ਕੇ ਜੁੜੀ ਹੋਈ ਦੋਸਤੀ ਤੇ ਰਿਸ਼ਤੇਦਾਰੀ ਤੇ ਦੁਬਾਰਾ ਗਰਮ ਕੀਤੀ ਹੋਈ ਚਾਹ ਕਹਿੰਦੇ ਇਹਨਾਂ ਦਾ ਪਹਿਲਾ ਵਾਲਾ ਸਵਾਦ ਉਹ ਨਹੀਂ ਰਹਿ ਜਾਂਦਾ ਕਿਸੇ ਨੇ ਸਵਾਲ ਪੁੱਛਿਆ ਕਿ ਮਿਰਚਾਂ ਕਿਹੜੇ ਮੌਸਮ ਚ ਲੱਗਦੀਆਂ ਤੇ ਅੱਗੋਂ ਇੰਨਾ ਸੋਹਣਾ ਜਵਾਬ ਆਇਆ ਅਰੇ ਮਿਰਚਾਂ ਦਾ ਕੋਈ ਮੌਸਮ ਨਹੀਂ ਹੁੰਦਾ ਇਹ ਤਾਂ ਤੁਸੀਂ ਜਦੋਂ ਸੱਚ ਬੋਲੋ ਉਦੋਂ ਹੀ ਲੱਗ ਜਾਂਦੀ ਹੈ ਕਹਿੰਦੇ ਚਮਚਿਆਂ ਦੀ ਟੈਨਸ਼ਨ ਤਾਂ ਟੈਂਟ ਵਾਲੇ ਵੀ ਨਹੀਂ ਲੈਂਦੇ ਉਹ ਵੀ ਕਹਿੰਦੇ ਆ ਬਾਕੀ ਭਾਂਡੇ ਪੂਰੇ ਕਰੋ ਚਮਚਿਆਂ ਛੱਡੋ ਇਸੇ ਲਈ ਕਹਿੰਦੇ ਆ ਚਮਚਿਆਂ ਦੀ ਕੋਈ ਕਦਰ ਨਹੀਂ ਪੈਂਦੀ ਸੋ ਚਮਚਾਗਰੀ ਬੰਦ ਕਰੋ ਸੱਚੀ ਤੇ ਖਰੀ ਗੱਲ ਮੂੰਹ ਤੇ ਕਹਿਣ ਦੀ ਹਿੰਮਤ ਰੱਖੋ ਕਹਿੰਦੇ ਜ਼ਿੰਦਗੀ ਦੀ ਲੜਾਈ ਨਾ ਕੱਲਿਆਂ ਲੜਨੀ ਪੈਂਦੀ ਆ ਲੋਕ ਸਿਰਫ ਤਸੱਲੀਆਂ ਦਿੰਦੇ ਆ ਸੱਚ ਜਾਣੀ ਸਾਥ ਨਹੀਂ